ਅੱਜ ਦਿਨ ਚੜ੍ਹਦੇ ਸਾਰ ਹੀ ਕਪੂਰਥਲਾ ਪੁਲਿਸ ਨੇ ਸੁਲਤਾਨਪੁਰ ਲੋਧੀ ਹਲਕੇ ਦੇ ਪਿੰਡ ਚੱਲ ਲਈ ਵਾਲਾ ਨੇੜਿਓਂ ਨਾਮੀ ਗੈਂਗਸਟਰ ਬਲਵਿੰਦਰ ਸਿੰਘ ਬਿੱਲਾ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਅੱਜ ਸਵੇਰੇ ਕਰੀਬ ਸੱਤ ਵਜੇ ਆਹਮੋ ਸਾਹਮਣੇ ਹੋਏ ਮੁਕਾਬਲੇ ਦੌਰਾਨ ਪੁਲਿਸ ਨੇ ਗੈਂਗਸਟਰ ਬਲਵਿੰਦਰ ਬਿੱਲੇ ਨੂੰ ਜ਼ਖਮੀ ਹਾਲਤ ਵਿੱਚ ਗ੍ਰਿਫਤਾਰ ਕਰ ਲਿਆ। ਘਟਨਾ ਸਥਾਨ ਤੇ ਪੁੱਜੇ ਕਪੂਰਥਲਾ ਜ਼ਿਲ੍ਹੇ ਦੇ ਐਸ ਐਸ ਪੀ ਸ੍ਰੀ ਗੌਰਵ ਤੂਰਾ ਆਈ ਪੀ ਐਸ ਨੇ ਦੱਸਿਆ ਕਿ ਬਲਵਿੰਦਰ ਬਿੱਲਾ ਸੁਲਤਾਨਪੁਰ ਲੋਧੀ ਥਾਣੇ ਅਧੀਨ ਆਉਂਦੇ ਪਿੰਡ ਜੱਬੋਵਾਲ ਦਾ ਵਾਸੀ ਹੈ। ਇਸ ਤੇ ਵੱਖ-ਵੱਖ ਧਾਰਾਵਾਂ ਤਹਿਤ ਪੰਜ ਤੋਂ ਛੇ ਮੁਕੱਦਮੇ ਦਰਜ ਹਨ ਅਤੇ ਪੁਲਿਸ ਨੂੰ ਵੱਖ-ਵੱਖ ਕੇਸਾਂ ਅਧੀਨ ਲੋੜੀਂਦਾ ਸੀ। ਉਹਨਾਂ ਦੱਸਿਆ ਕਿ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਇਸ ਉੱਪਰ ਇੱਕ ਕਤਲ ਦਾ ਮੁਕੱਦਮਾ ਦਰਜ ਹੋਇਆ ਸੀ, ਜਿਸ ਵਿੱਚ ਉਸਨੇ ਗੱਡੀ ਵਿੱਚ ਬਿਠਾ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਸੀ। ਉਹਨਾਂ ਦੱਸਿਆ ਕਿ ਉਸ ਤੋਂ ਬਾਅਦ ਮਈ ਦੋ ਹਜ਼ਾਰ ਪੱਚੀ ਵਿੱਚ ਬਲਵਿੰਦਰ ਬਿੱਲਾ ਕਰਤਾਰਪੁਰ ਪੁਲਿਸ ਥਾਣੇ ਵਿੱਚ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਿਆ ਸੀ ਅਤੇ ਉੱਥੇ ਵੀ ਇਸ ਉੱਪਰ ਇਰਾਦਾ ਏ ਕਤਲ ਦਾ ਮਾਮਲਾ ਦਰਜ ਸੀ, ਜਿਸ ਲਈ ਕਰਤਾਰਪੁਰ ਪੁਲਿਸ ਨੂੰ ਵੀ ਇਹ ਲੋੜੀਂਦਾ ਸੀ। ਕਪੂਰਥਲਾ ਪੁਲਿਸ ਨੂੰ ਅੱਜ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪੁਲਿਸ ਪਾਰਟੀ ਨੇ ਪਿੰਡ ਚੱਲ ਲਈ ਵਾਲਾ ਨੇੜੇ ਬਲਵਿੰਦਰ ਸਿੰਘ ਬਿੱਲਾ ਨੂੰ ਰੋਕਿਆ ਤੇ ਉਸ ਦੀ ਸ਼ਨਾਖਤ ਦੱਸਣ ਲਈ ਕਿਹਾ ਤਾਂ ਉਸਨੇ ਡਰ ਦੇ ਮਾਰੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਉਸ ਕੋਲ ਮੌਜੂਦ ਨਾਜਾਇਜ਼ ਅਸਲਾ ਵੀ ਉਸਨੇ ਪੁਲਿਸ ਉੱਪਰ ਚਲਾਇਆ, ਪਰ ਕੋਈ ਵੀ ਫਾਇਰ ਪੁਲਿਸ ਦੇ ਨਹੀਂ ਲੱਗਾ, ਜਦਕਿ ਪੁਲਿਸ ਵੱਲੋਂ ਆਪਣੀ ਸੁਰੱਖਿਆ ਵਿੱਚ ਚਲਾਏ ਗਏ ਫਾਇਰ ਦੌਰਾਨ ਇੱਕ ਗੋਲੀ ਬਲਵਿੰਦਰ ਬਿੱਲੇ ਦੇ ਲੱਗ ਗਈ, ਜਿਸ ਦੌਰਾਨ ਉਹ ਡਿੱਗ ਪਿਆ ਅਤੇ ਪੁਲਿਸ ਨੇ ਉਸ ਨੂੰ ਦਬੋਚ ਲਿਆ। ਉਹਨਾਂ ਦੱਸਿਆ ਕਿ ਉਸ ਕੋਲੋਂ ਇੱਕ ਨਾਜਾਇਜ਼ ਪਿਸਤੌਲ, ਖਾਲੀ ਰੋਂਦ ਅਤੇ ਮੋਟਰਸਾਈਕਲ ਬਰਾਮਦ ਹੋਇਆ ਹੈ।
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਦੀ ਜਿਹੜੀ ਚਲਾਈ ਜਾ ਰਹੀ ਹੈਗੀ ਹੈ, ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਇੱਕ ਨਾਮੀ ਗੈਂਗਸਟਰ ਹੈ, ਉਹਨੂੰ ਇੱਕ ਬਰੀਫ ਜਿਹੜਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਅਰੈਸਟ ਕੀਤਾ ਗਿਆ ਹੈ। ਇਹ ਜਿਹੜਾ ਗੈਂਗਸਟਰ ਹੈ, ਇਹਦਾ ਨਾਮ ਹੈਗਾ ਬਲਵਿੰਦਰ ਸਿੰਘ ਬਿੱਲਾ, ਪਿੰਡ ਜੱਬੋਵਾਲ, ਥਾਣਾ ਸੁਲਤਾਨਪੁਰ ਲੋਧੀ। ਇਹ ਕ੍ਰਿਮੀਨਲ ਬੰਦਾ, ਇਹ ਤੇ ਆਲਰੇਡੀ ਪੰਜ ਤੋਂ ਛੇ ਮੁਕੱਦਮੇ ਦਰਜ ਸਨ। ਇਹ ਸਾਨੂੰ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਕਤਲ ਦਾ ਮੁਕੱਦਮਾ ਸੀ, ਜਿਹਦੇ ਵਿੱਚ ਇੱਕ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਇਹਨੇ ਉਹਨਾਂ ਦਾ ਕਤਲ ਕਰਤਾ ਸੀ। ਉਹਦੇ ਵਿੱਚ ਬਲਵਿੰਦਰ ਬਿੱਲੇ ਨੂੰ ਆਲਰੇਡੀ ਸਾਨੂੰ ਵਾਂਟਡ ਸੀਗਾ। ਇਹਦੇ ਉੱਤੇ ਲਗਾਤਾਰ ਹੀ ਟੀ- ਟੀਮਾਂ ਕੰਮ ਕਰ ਰਹੀਆਂ ਤੇ ਇਸ ਤੋਂ ਬਾਅਦ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਸ ਬਲਵਿੰਦਰ ਸਿੰਘ ਬਿੱਲਾ ਨੇ ਕਰਤਾਰਪੁਰ ਥਾਣੇ ਦੇ ਏਰੀਆ ਦੇ ਵਿੱਚ ਪੁਲਿਸ ਪਾਰਟੀ ਦੇ ਫਾਇਰਿੰਗ ਕਰਕੇ ਇਹ ਭੱਜਿਆ ਸੀਗਾ ਤੇ ਉੱਥੇ ਵੀ ਜਿਹੜਾ ਅਟੈਂਪਟ ਟੂ ਮਰਡਰ ਦਾ ਪਰਚਾ ਬਲਵਿੰਦਰ ਸਿੰਘ ਬਿੱਲੇ ਦੇ ਉੱਤੇ ਦਰਜ ਸੀਗਾ ਤੇ ਕਰਤਾਰ ਪੁਲਿਸ ਨੂੰ ਅ, ਕਰਤਾਰਪੁਰ ਪੁਲਿਸ ਨੂੰ ਵੀ ਇਹ ਜਿਹੜਾ ਦੋਸ਼ੀ ਵਾਂਟਡ ਸੀਗਾ। ਤੇ ਅੱਜ ਕਪੂਰਥਲਾ ਪੁਲਿਸ ਨੂੰ ਵਧੀਆ ਕਾਮਯਾਬੀ ਜਿਹੜੀ ਮਿਲੀ ਹੈ, ਜਿਹਦੇ ਲਗਾਤਾਰ ਇਹ ਟੀਮਾਂ ਦੇ ਕੰਮ ਕਰਦੇ ਹੋਏ ਜਿਹੜਾ ਬਲਵਿੰਦਰ ਬਿੱਲੇ ਨੂੰ ਜਿਹੜਾ ਅ, ਰੋਕਿਆ ਗਿਆ। ਰੋਕਣ ਦਾ ਇਸ਼ਾਰਾ ਦੇ ਕੇ ਜਦੋਂ ਉਹਨੂੰ ਅ, ਜਿਹੜਾ ਅ, ਆਪਣੀ ਸ਼ਨਾਖਤ ਕਰਨ ਦੀ ਦੱਸਿਆ ਤੇ ਡਰਦੇ ਮਾਰੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਦੇ ਵਿੱਚ ਉਹਦੇ ਕੋਲ ਜਿਹੜਾ ਨਾਜਾਇਜ਼ ਅਸਲਾ ਸੀਗਾ, ਉਹ ਵੀ ਉਹਨੇ ਪੁਲਿਸ ਪਾਰਟੀ ਤੇ ਜਿਹੜਾ ਚਲਾਇਆ।
ਅ ਜਿਹੜਾ ਅ, ਜਿਹੜਾ ਅਸਲਾ ਸੀ ਔਰ ਰੱਬ ਦੀ ਮਿਹਰ ਨਾਲ ਕੋਈ ਵੀ ਜਿਹੜਾ ਫਾਇਰ ਪੁਲਿਸ ਮੁਲਾਜ਼ਮ ਨੂੰ ਨਹੀਂ ਵੱਜਿਆ, ਪਰ ਫਿਰ ਵੀ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਆਪਣੀ ਸੁਰੱਖਿਆ ਲਈ, ਸੈਲਫ ਡਿਫੈਂਸ ਲਈ ਵਾਪਸੀ ਫਾਇਰ ਕੀਤਾ ਹੈ, ਜਿਹਦੇ ਵਿੱਚ ਇੱਕ ਜਿਹੜੀ ਗੋਲੀ ਹੈ ਅ, ਜਿਹੜਾ ਉਹ ਅਕਿਊਜ਼ ਨੂੰ ਵੱਜੀ ਹੈਗੀ ਹੈ। ਇਮੀਡੀਏਟਲੀ ਜਿਹੜਾ ਅਕਿਊਜ਼ ਨੂੰ ਚੱਕ ਕੇ ਜਿਹੜਾ ਮੈਡੀਕਲ ਟ੍ਰੀਟਮੈਂਟ ਲਈ ਲਿ- ਲੈ ਜਾ- ਲਿਆਂਦਾ ਗਿਆ- ਗਿਆ ਹੈਗਾ ਹੈ ਤੇ ਉਹਦਾ ਇਲਾਜ ਕਰਾਇਆ ਜਾ ਰਿਹਾ ਹੈ। ਮੌਕੇ ਤੋਂ ਉਹਦੇ ਕੋਲੋਂ ਇੱਕ ਜਿਹੜਾ ਨਜਾਇਜ਼ ਪਿਸਟਲ, ਜਿਹੜਾ ਉਹਨੇ ਅ, ਮੋਟਰਸਾਈਕਲ ਜਿਹੜਾ ਵਰਤ ਰਿਹਾ ਸੀ ਤੇ ਖੋਲ ਬਰਾਮਦ ਕੀਤੇ ਗਏ ਹਨ। ਜਿਹੜਾ ਅ, ਮੁਕੱਦਮੇ ਜਿਹਦੇ ਵਿੱਚ ਇਹ ਵਾਂਟਡ ਸੀ ਕਤਲ ਦੇ ਮੁਕੱਦਮੇ ਦੇ ਵਿੱਚ, ਉਹਦੀ ਉਹਦੀ ਅਰੈਸਟ ਪਾਈ ਜਾਊਗੀ ਤੇ ਅੱਗੇ ਦੀ ਜਿਹੜੇ ਹੋਰ ਵੀ ਇਹਦੇ ਲਿੰਕੇਜਸ ਹੈਗੇ ਇਸ ਇਲਾਕੇ ਦੇ ਵਿੱਚ ਸੰਬੰਧਿਤ ਗੈਂਗਸਟਰਸ ਨਾਲ, ਇਹਦੇ ਜਿਹੜੇ ਸਾਥੀ ਹੈ, ਉਹਨਾਂ ਬਾਰੇ ਵੀ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ।
ਕੁੱਲ ਕਿੰਨੇ ਰੌਂਦ ਫਾਇਰ ਹੋਈ ਹੈ ਸਰ?
ਇਹਦੇ ਵਿੱਚ
ਤਿੰਨ।
ਦੋ ਅਕਿਊਜ਼ ਨੇ ਫਾਇਰ ਕੀਤੇ, ਤਿੰਨ ਸਾਡੇ ਵੱਲੋਂ ਹੋਏ ਆ।
ਤੇ ਹੁਣ ਜਿਹੜਾ ਉਹ ਗੈਂਗਸਟਰ ਹੈ ਕਿੱਥੇ?
ਉਹਦਾ ਇਲਾਜ ਚੱਲ ਰਿਹਾ।